ਕੀ ਕਹਿਣਾ ਚਾਹੋਗੇ, ਚੰਦ ਕਦਮਾਂ ਤੇ ਹੀ ਪਾਕਿਸਤਾਨ ਦੀਆਂ ਤਾਰਾਂ ਹੈ, ਸਰਹੱਦ ਤੇ ਰਹਿ ਰਹੇ ਜੇ, ਜੋ ਹਾਲਾਤ ਬਣੇ ਆ ਰਾਤ ਦਾ ਭਾਰਤ ਵੱਲੋਂ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ।
ਤੇ ਪਿੱਛੇ ਹੀ ਕੀ ਨਾਲ ਦੇ ਵੀ ਉਹਨਾਂ ਆਖਿਆ ਵੀ ਰਹੋ ਅਜੇ ਕੋਈ ਵੀ ਜੋ ਸਮਾਂ ਵੇਖੋ ਵੀ ਅਗਾੜੀ ਕੀ ਚੱਲਦਾ, ਕੀ ਅਗਾੜੀਓਂ ਪਤਾ ਲੱਗਦਾ ਵੀ ਅਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਅਗਾੜੀ ਜਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ, ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ, ਡਟੇ ਨੇ, ਕੋਈ ਚੱਕਰ ਨਹੀਂ। ਮਤਲਬ ਅਜੇ ਇੱਥੋਂ ਆ ਵੇਖੋ, ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ BSF ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ, ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ, ਪਿੱਛੇ ਵੀ ਆ।
ਜੀ ਜੀ। ਤਾਂ ਲਾਸਟ ਟਾਈਮ ਕਦੋਂ ਗਏ ਜੇ ਤੁਸੀਂ ਖੇਤੀ ਵਾਸਤੇ?
ਖੇਤੀ ਕਰਨ ਨੂੰ ਪਹਿਲਾਂ ਹੀ ਕਣਕ ਦੀ ਕਟਾਈ ਕੀਤੀ, ਮੁੜ ਕੇ ਤੂੜੀ ਬਣਾਈ ਆ। ਤਿੰਨ ਚਾਰ ਰੋਜ਼ ਹੋ ਚੱਲੇ ਆ ਜਦੋਂ ਅਗਾੜੀ ਗਏ, ਮੁੜ ਕੇ ਨਹੀਂ ਗਏ। ਬਾਰਿਸ਼ ਤੋਂ ਪਹਿਲਾਂ ਦੇ ਗਏ ਆ।
ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ?
ਪਿੰਡ ਮਾਵੇ ਦੇ ਮੇਰੀ ਰਿਹਾਇਸ਼ ਹੈ।
ਜੀ, ਕੀ ਕਹਿਣਾ ਚਾਹੋਗੇ, ਚੰਦ ਕਦਮਾਂ ਤੇ ਹੀ ਪਾਕਿਸਤਾਨ ਦੀਆਂ ਤਾਰਾਂ ਹੈ, ਸਰਹੱਦ ਤੇ ਰਹਿ ਰਹੇ ਜੇ, ਜੋ ਹਾਲਾਤ ਬਣੇ ਆ ਰਾਤ ਦਾ ਭਾਰਤ ਵੱਲੋਂ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਇਹ ਆ ਕਿ ਅਸੀਂ ਤੇ ਵੇਖੋ ਰਾਤੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਨਹੀਂ, ਪਤਾ ਨਹੀਂ, ਦਿਨੇ ਪਤਾ ਲੱਗਾ ਟੀਵੀ ਦੀ ਖਬਰ ਤੋਂ ਵੀ ਉੱਥੇ ਹਮਲਾ ਹੋਇਆ ਵਾ। ਬਾਕੀ ਥੋੜ੍ਹਾ ਜਿਹਾ ਤਣਾਅ ਸੀ, ਇਹ ਆ ਕਿ ਕੋਈ ਕੰਮ ਜਿਹੜਾ ਇੱਦੋਂ ਵੀ ਬਾਹਰ ਆ ਪਾਰ ਜਾਈਦਾ ਸੀ, ਉਹ ਬੰਦ ਕਰ ਦਿੱਤਾ ਗਿਆ। ਤੇ ਪਿੱਛੇ ਹੀ ਕੀ ਨਾਲ ਦੇ ਵੀ ਉਹਨਾਂ ਆਖਿਆ ਵੀ ਰਹੋ ਅਜੇ ਕੋਈ ਵੀ ਜੋ ਸਮਾਂ ਵੇਖੋ ਵੀ ਅਗਾੜੀ ਕੀ ਚੱਲਦਾ, ਕੀ ਅਗਾੜੀਓਂ ਪਤਾ ਲੱਗਦਾ ਵੀ ਅਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਅਗਾੜੀ ਜਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ, ਪਿੱਛੇ ਵੀ ਆ।
ਜੀ ਜੀ। ਤਾਂ ਲਾਸਟ ਟਾਈਮ ਕਦੋਂ ਗਏ ਜੇ ਤੁਸੀਂ ਖੇਤੀ ਵਾਸਤੇ?
ਖੇਤੀ ਕਰਨ ਨੂੰ ਪਹਿਲਾਂ ਹੀ ਕਣਕ ਦੀ ਕਟਾਈ ਕੀਤੀ, ਮੁੜ ਕੇ ਤੂੜੀ ਬਣਾਈ ਆ। ਤਿੰਨ ਚਾਰ ਰੋਜ਼ ਹੋ ਚੱਲੇ ਆ ਜਦੋਂ ਅਗਾੜੀ ਗਏ, ਮੁੜ ਕੇ ਨਹੀਂ ਗਏ। ਬਾਰਿਸ਼ ਤੋਂ ਪਹਿਲਾਂ ਦੇ ਗਏ ਆ।
ਜੀ ਜੀ। ਤਾਂ ਹੁਣ ਪਿੰਡ 'ਚ ਹਾਲਾਤ ਕਿੱਦਾਂ ਦੇ ਆ? ਲੋਕਾਂ 'ਚ ਕੋਈ ਸਹਿਮ ਦਾ ਮਾਹੌਲ ਤੇ ਨਹੀਂ ਹੈ?
ਨਹੀਂ, ਅਜੇ ਤੇ ਨਾਰਮਲ ਆ, ਕੋਈ ਗੱਲ ਨਹੀਂ ਕਿਸੇ ਦੀ, ਕੋਈ ਨਹੀਂ। ਬੱਚੇ ਵੀ ਇਦਾਂ ਵਾ ਵੀ ਸਵੇਰੇ ਸਕੂਲ ਗਏ ਸੀ, ਚਲੋ ਉਹਨਾਂ ਸਕੂਲ ਬੰਦ ਕਰਤੇ ਆ, ਬੱਚੇ ਆ ਗਏ ਆ, ਅਜੇ ਕੋਈ ਨਿੰਦ ਵਿਚਾਰ ਨਹੀਂ, ਬਸ ਨਾਰਮਲ ਹੀ ਆ।
ਤਾਂ ਇਹ ਪਿੰਡ 'ਚ ਕਿਸੇ ਨੂੰ ਕਿਹਾ ਤਾਂ ਨਹੀਂ ਕਿ ਪਿੰਡ ਖਾਲੀ ਕਰ ਦਿਓ ਫੌਜ ਨੇ, ਜਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਹੈ?
ਨਹੀਂ ਨਹੀਂ, ਕਿਸੇ ਨੂੰ ਨਹੀਂ ਕਿਹਾ।
ਜੋ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਉਹਨੂੰ ਜਾਇਜ਼ ਸਮਝਦੇ ਜੇ?
ਇੱਕ ਚੀਜ਼ ਨੂੰ ਤੇ ਜਾਇਜ਼ ਵੀ ਸਮਝਦੇ ਆ ਤੇ ਦੂਜੀ ਗੱਲ ਨੂੰ ਇਹ ਆ ਕਿ ਲੜਾਈ ਦਾ ਕੋਈ ਹੱਲ ਨਹੀਂ ਹੈਗਾ। ਅੱਜ ਇੱਕ ਦਾ ਆਪਾਂ ਇੱਕ ਮਾਰਿਆ, ਉਹਦੇ ਦੋ ਮਾਰਾਂਗੇ ਤੇ ਉਸ ਚੀਜ਼ ਦੀ ਕੋਈ ਵਡਿਆਈ ਨਹੀਂ ਆ। ਜਾਨ ਤੇ ਇਨਸਾਨ ਦੀ ਇੱਕ ਹੀ ਆ। ਇਹਦੇ ਨੂੰ ਇਹ ਆ ਕਿ ਕੋਈ ਵੀ ਗੱਲ ਹੈ, ਉਹਨੂੰ ਬਹਿ ਕੇ ਹੱਲ ਕੀਤਾ ਜਾਣਾ ਚਾਹੀਦਾ। ਇਹ ਚੀਜ਼ ਨਹੀਂ ਆ ਵੀ ਖੂਨ ਖਰਾਬੇ ਨਾਲ ਹੀ ਰੋਕ ਆਵੇ ਜ਼ਿਆਦੇ। ਤੇ ਜੇ ਅੱਜ ਕੱਲ੍ਹ ਇਸ ਚੀਜ਼ ਨੂੰ ਵੇਖੀ ਜਾਈ ਵੀ ਅਸੀਂ ਐਡੇ ਤਕੜੇ ਹਾਂ, ਮਾੜੇ ਆ, ਲੜਾਈ 'ਚ ਤਗੜਾ ਮਾੜਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਜਿੰਨਾ ਹੁੰਦਾ। ਤੇ ਨੁਕਸਾਨ ਕਿੰਨਾ ਪੰਜਾਬ ਦਾ ਅੱਗੇ ਹੋਇਆ, ਇਹ ਤੇ ਸਾਨੂੰ ਵੀ ਪਤਾ ਤੇ ਮੀਡੀਆ ਨੂੰ ਵੀ ਪਤਾ ਤੇ ਪਬਲਿਕ ਨੂੰ ਵੀ ਪਤਾ।
ਹਾਂਜੀ।
ਮੇਰਾ ਨਾਮ ਹਰਚੰਦ ਸਿੰਘ, ਪਿੰਡ ਮਾਵਾ ਜੀ।
ਜੀ, ਕੀ ਕਹਿਣਾ ਚਾਹੋਗੇ ਜੋ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਕੀ ਹਾਲਾਤ ਹੈ? ਤੁਹਾਡਾ ਅਟਾਰੀ ਸਰਹੱਦ ਦੇ ਨਾਲ ਪਿੰਡ ਲੱਗਦਾ ਹੈ, ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ।
ਚੰਦ ਕਦਮਾਂ ਤੇ ਹੀ ਪਾਕਿਸਤਾਨ ਹੈ, ਤਾਰਾਂ ਲੱਗੀਆਂ ਹੈ। ਇੱਥੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ? ਪੂਰੇ ਪਿੰਡ 'ਚ ਕਿਸ ਤਰੀਕੇ ਹੈ?
ਦੇਖੋ ਜੀ, ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ, ਡਟੇ ਨੇ, ਕੋਈ ਚੱਕਰ ਨਹੀਂ। ਮਤਲਬ ਅਜੇ ਇੱਥੋਂ ਆ ਵੇਖੋ, ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ BSF ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ, ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊਗਾ।
ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ ਤੇ
ਨਹੀਂ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ ਉੱਤੋਂ ਆਦੇਸ਼ ਆਊਗਾ, ਫਿਰ ਦੇਖਿਆ ਜਾਊਗਾ ਉਹਨਾਂ ਦੇ ਨਾਲ ਹੀ।